ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਇੱਕ ਜਿਹੜੀ ਵੀਰੇ ਆਪਾਂ ਗੱਲ ਪਹਿਲਾਂ ਵੀ, ਜੇ ਤੁਸੀਂ ਵੀਡੀਓਜ਼ ਦੇਖੀ ਹੋਣ ਜਾਂ ਮੇਰੇ ਨਾਲ ਗੱਲਬਾਤ ਕੀਤੀ ਹੋਵੇ, ਤਾਂ ਤੁਹਾਨੂੰ ਆਪਾਂ ਗੱਲ ਕੀਤੀ ਹੋਈ ਸੀ ਸਾਰਿਆਂ ਨੇ, ਹਨਾ, ਵੀ ਆਪਾਂ ਮਾਰਚ ਤੋਂ ਬਾਅਦ ਨਿਕਲਦੇ ਹੀ ਆਪਾਂ ਅਪ੍ਰੈਲ 'ਚ ਆਪਣਾ ਰਿਟਰਨ ਵਾਲਾ ਕੰਮ ਆ ਜਿਹੜਾ 295/19 ਜਿਹੜੇ ALMs ਦਾ ਜਿਹੜਾ ਏਰੀਅਰ ਦਾ ਟੈਕਸ ਕੱਟਿਆ ਗਿਆ ਸੀ, ਹਨਾ, ਉਹਨਾਂ ਨੂੰ ਰਿਫੰਡ ਕਰਾਉਣ ਲਈ ਜਿਹੜਾ ਆਪਾਂ ਪ੍ਰੋਸੈਸ ਸ਼ੁਰੂ ਕਰ ਦੇਣਾ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ 10E form ਸੀ, ਜਿਹਦੀ ਆਪਾਂ ਗੱਲ ਕਰਦੇ ਸੀ, ਹਨਾ, ਵੀ ਆਪਣਾ 10E form ਭਰਿਆ ਜਾਣਾ, ਉਹ ਆਪਣਾ ਸਟਾਰਟ ਹੋ ਗਿਆ ਹੋਇਆ। ਜਿਹੜਾ 31 ਮਾਰਚ ਆ, ਦੇਖੋ ਇੱਥੋਂ ਤੁਸੀਂ ਵੀ ਦੇਖ ਸਕਦੇ ਹੋ, ਐਂਡਿੰਗ 31 ਮਾਰਚ 2025 ਤੱਕ ਦਾ। ਤਾਂ ਜਿਹੜੀ ਰਿਟਰਨ ਆ ਉਹ ਫਿਲਹਾਲ ਨਹੀਂ ਸਟਾਰਟ ਹੋਈ। ਰਿਟਰਨ ਅਪਰੋਕਸੀਮੇਟ ਉਮੀਦ ਆ ਵੀ 15-20 ਦਿਨ ਤੱਕ ਸਟਾਰਟ ਹੋ ਜਾਊਗੀ, ਲੇਕਿਨ ਉਹ ਤੋਂ ਪਹਿਲਾਂ ਫਿਰ ਵੀ ਆਪਾਂ ਨੂੰ 10E ਤਾਂ ਭਰਨਾ ਹੀ ਪੈਣਾ। ਤਾਂ 10E ਜਿਹੜਾ ਸਟਾਰਟ ਹੋ ਗਿਆ ਹੋਇਆ, ਤਾਂ ਆਪਣੀ ਕੋਸ਼ਿਸ਼ ਇਹ ਆ ਵੀ ਆਪਾਂ ਜਿਹੜੇ 10E ਭਰਨਾ ਨੇ, ਪਹਿਲਾਂ 10E ਦਾ ਕੰਮ ਨਿਬੇੜ ਦਈਏ, ਤਾਂ ਜੋ ਜਦੋਂ ਰਿਟਰਨ ਭਰੀਏ ਤਾਂ ਆਪਣਾ ਕੰਮ ਨਾਲ ਦੀ ਨਾਲ ਹੋ ਜਾਵੇ। ਤਾਂ ਇਹਦੇ ਬਾਰੇ ਆਪਾਂ ਹੁਣ ਦੇਖ ਲੈਂਦੇ ਹਾਂ। ਮੈਂ ਇੱਕ ਵੀਰ ਆ ਜਿਹੜੇ ਆਪਣੇ ਉਰੇ ਸਬ ਡਿਵੀਜ਼ਨ ਅਮਲੋਹ 'ਚ ਨੇ, ਜਗਪਾਲ ਸਿੰਘ, ਉਹਨਾਂ ਦੀ ਮੈਂ ਕੀਤੀ ਆ, ਉਹਨਾਂ ਦਾ ਪੈਨ ਨੰਬਰ ਆ ਤੇ ਆ ਜਗਪਾਲ ਸਿੰਘ ਨੇ, ਇਹਨਾਂ ਦੀ ਮੈਂ ਜਿਹੜੀ 31 ਮਾਰਚ 2025 ਤੱਕ ਦਾ 10E ਆ ਉਹ ਮੈਂ ਫਾਈਲ ਕੀਤਾ। ਤੇ ਉਹਦੇ 'ਚ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਜਿਵੇਂ ਹੁਣ ਬਾਕੀ ਮੈਂ ਇਹਨਾਂ ਦੀ ਇਨਕਮ ਡਿਟੇਲ ਸਾਰਾ ਕੁਝ ਹਾਈਡ ਕਰਤਾ, ਲੇਕਿਨ ਜਿਹੜੇ 'ਚ ਆਪਾਂ ਦੇਖਣ ਵਾਲੀ ਆ ਵੀ ਜਿਹੜਾ ਇਹਨਾਂ ਦਾ ਟੈਕਸ ਜਿਵੇਂ ਰਿਫੰਡ ਹੋਣਾ, ਹਨਾ, ਜਿਵੇਂ ਹੁਣ ਰਿਲੀਫ ਅੰਡਰ ਸੈਕਸ਼ਨ 89A ਆ, ਹਨਾ, ਵੀ ਇਹਨਾਂ ਦਾ ਟੈਕਸ ਜਿਹੜਾ ਕੱਟਿਆ ਗਿਆ ਸੀਗਾ ਉਹ ਲਗਭਗ ਆਹੀ 79,000 80,000 ਰੁਪਏ ਕੱਟਿਆ ਗਿਆ ਸੀ। ਉਹ ਇਹਦੇ 'ਚ ਇਹਨਾਂ ਦਾ ਪੂਰਾ ਰਿਫੰਡ ਦਿਖਾਤਾ, ਰਿਲੀਫ ਦਿਖਾਤੀ ਇਹਨਾਂ ਨੇ ਰਿਲੀਫ। ਤਾਂ ਮਤਲਬ ਇਹ ਜਦੋਂ ਵੀ ਆਪਣਾ ਸ਼ੁਰੂ ਹੋਊਗਾ, ਮਤਲਬ ਆਪਾਂ ਇਹਨਾਂ ਦਾ ਜਦੋਂ ਵੀ ਕਰਾਂਗੇ ਸਟਾਰਟ ਰਿਟਰਨ ਵਾਲਾ ਕੰਮ, ਹੁਣ ਜਦੋਂ ਰਿਟਰਨ ਭਰਾਂਗੇ ਤਾਂ ਉਹਦੇ 'ਚ ਆਪਾਂ ਰਿਲੀਫ ਇਹਨਾਂ ਦੀ ਲੈ ਲਾਂਗੇ। ਤਾਂ ਜਿੰਨਾ ਵੀ ਇਹਨਾਂ ਦਾ ਟੈਕਸ ਕੱਟਿਆ ਗਿਆ ਹੋਊਗਾ ਲਗਭਗ 80,000 ਦੇ ਆਸ-ਪਾਸ, ਜਿਵੇਂ ਹੁਣ ਆਪਾਂ ਤੁਹਾਨੂੰ ਮੈਂ ਦਿਖਾ ਰਿਹਾ, ਤਾਂ ਇਹ ਇਹਨਾਂ ਦਾ ਸਾਰਾ ਵਿਆਜ ਸਮੇਤ ਆ ਜਿਹੜਾ ਵਾਪਸ ਆ ਜਾਊਗਾ। ਲੇਕਿਨ ਉਹ ਇਹ ਆ ਵੀ ਜਦੋਂ ਆਪਾਂ ਰਿਟਰਨ ਭਰਾਂਗੇ ਤਾਂ ਰਿਟਰਨ ਭਰਨ ਤੋਂ ਬਾਅਦ ਜਿਵੇਂ ਸਮਝ ਲਓ ਹੁਣ ਆਪਾਂ 10E ਹੁਣ ਫਾਈਲ ਕਰਤਾ, ਤਾਂ ਰਿਟਰਨ ਆਪਾਂ ਭਰਾਂਗੇ ਅਪਰੋਕਸੀਮੇਟ ਜਿਵੇਂ ਮੰਨ ਲਓ ਵੀ ਇੱਕ ਮਹੀਨੇ ਤੱਕ, ਜਾਂ ਜਦੋਂ ਵੀ ਆਪਣੇ ਫਾਰਮ ਅਵੇਲੇਬਲ ਆਨਲਾਈਨ ਹੋ ਜਾਂਦੇ ਆ, ਤਾਂ ਆਪਾਂ ਇੱਕ ਮਹੀਨੇ ਤੱਕ ਫਰਜ਼ ਕਰਕੇ ਮੰਨ ਕੇ ਚੱਲਦੇ ਆ ਵੀ ਇੱਕ ਮਹੀਨੇ ਤੱਕ ਹੋਣਗੇ। ਤਾਂ ਇੱਕ ਮਹੀਨੇ ਬਾਅਦ ਜਦੋਂ ਆਪਾਂ ਰਿਟਰਨ ਭਰਦੇ ਆ, ਤਾਂ ਉਹ ਤੋਂ ਬਾਅਦ ਰਿਟਰਨ ਸਬਮਿਟ ਹੋਣ ਤੋਂ ਬਾਅਦ ਲਗਭਗ ਆਪਾਂ ਨੂੰ ਅਗਸਤ ਜਾਂ ਸਤੰਬਰ ਤੱਕ, ਮਤਲਬ ਜੁਲਾਈ, ਅਗਸਤ, ਸਤੰਬਰ ਤੱਕ ਆਪਣਾ ਟੈਕਸ ਆ ਜਿਹੜਾ ਉਹ ਤੁਹਾਡਾ ਮਤਲਬ ਵਿਦ ਇੰਟਰਸਟ ਤੁਹਾਡਾ ਵਾਪਸ ਆ ਜਾਊ, ਜਿੰਨਾ ਵੀ ਤੁਹਾਡਾ ਅਮਾਉਂਟ ਟੈਕਸ ਦੀ ਕੱਟੀ ਗਈ ਆ ਪੂਰੇ ਸਾਲ 'ਚ, ਚਾਹੇ ਉਹ ਤੁਹਾਡੀ ਏਰੀਅਰ ਚੋਂ ਕੱਟੀ ਗਈ ਹੈ, ਚਾਹੇ ਉਹ ਭਾਵੇਂ ਤੁਹਾਡੀ ਦੂਸਰੀ ਤਰ੍ਹਾਂ ਮਤਲਬ ਉਦਾਂ ਸੈਲਰੀ ਚੋਂ ਕੱਟੀ ਗਈ ਹੈ। ਹੁਣ ਜਿਵੇਂ ਬਾਈ ਦਾ ਏਰੀਅਰ ਚੋਂ 50,000 ਕੱਟਿਆ ਗਿਆ, ਉਹ ਤੋਂ ਬਾਅਦ ਬਾਕੀ ਕੱਟਿਆ ਗਿਆ, ਉਹ ਤੁਹਾਡਾ ਸਾਰਾ ਜਿੰਨਾ ਵੀ ਹੈਗਾ ਉਹ ਤੁਹਾਡਾ ਮੈਂ ਵਾਪਸ ਆ ਜਾਊਗਾ। ਤੇ ਜੇ ਬਾਈ ਦੀ ਜਿਹੜੀ ਤੁਸੀਂ ਡਿਟੇਲ ਆ ਉਹ ਇੱਥੋਂ ਵੀ ਦੇਖ ਸਕਦੇ ਹੋ, ਮੈਂ ਇਹਨਾਂ ਨੂੰ ਉਹ ਦਿਖਾਇਆ ਹੋਇਆ ਵੀ ਜਿਹੜੀ ਇਹਨਾਂ ਦੀ EMPLOYEE detail ਆ, ਉਹ ਇਹਨਾਂ ਦਾ ਮੈਂ ਜਿਹੜਾ ਸੈਲਰੀ ਡਿਟੇਲ ਚੋਂ ਕੱਢ ਕੇ ਉੱਥੋਂ ਇਹਨਾਂ ਦੇ HR ਚੋਂ ਉਹ ਕੱਢ ਕੇ ਲਾਇਆ, ਉਹ ਤੁਸੀਂ ਦੇਖ ਸਕਦੇ ਹੋ। EMPLOYEE ID ਆ ਬਾਈ ਦਾ ਜਗਪਾਲ ਸਿੰਘ ਆ, ਇਹਨਾਂ ਦਾ ਪੈਨ ਨੰਬਰ ਆ, ਆਹੀ ਪੈਨ ਨੰਬਰ ਦਾ ਅੱਗੇ ਡਿਟੇਲ ਆ। ਤੁਸੀਂ ਇੱਥੋਂ ਜੇ ਦੇਖ ਸਕਦੇ ਹੋ GGRPS 2516E, ਇਹੀ ਪੈਨ ਇੱਥੇ 10E ਦਾ ਤੇ ਉਹੀ ਇਹੀ ਇਹਨਾਂ ਦਾ ਇੱਥੇ HR update ਆ। ਤਾਂ ਇਹਨਾਂ ਦੀ ਆ ALM ਨੇ, ਹਨਾ, ਅਮਲੋਹ ਸਬ ਡਿਵੀਜ਼ਨ ਦੇ ਵਿੱਚ। ਤਾਂ ਇਹਨਾਂ ਦੀ ਜਿਹੜੀ ਆਪਾਂ 10E file ਕੀਤਾ, ਇਦਾਂ ਹੀ ਤੁਹਾਡਾ ਫਾਈਲ ਹੋਣਾ। ਤਾਂ ਹੁਣ ਇਹਦੇ ਲਈ ਹੁਣ ਜਿਹੜੀ ਚੀਜ਼ਾਂ ਮੈਨੂੰ ਚਾਹੀਦੀਆਂ, ਇੱਕ ਹਨਾ ਤੁਹਾਡਾ ਆਧਾਰ ਕਾਰਡ, ਇੱਕ ਪੈਨ ਕਾਰਡ ਤੇ ਇੱਕ ਤੁਹਾਡਾ ਬੈਂਕ ਅਕਾਊਂਟ ਤੇ IFSC code. ਚਾਹੇ ਮੈਨੂੰ ਕਾਪੀ ਭੇਜ ਦਿਓ, ਚਾਹੇ ਬੈਂਕ ਅਕਾਊਂਟ ਤੇ IFSC code ਭੇਜ ਦਿਓ, ਹਨਾ। ਉਹ ਮੈਨੂੰ ਤਿੰਨ ਚੀਜ਼ਾਂ ਤਾਂ ਜ਼ਰੂਰੀ ਰਿਕੁਆਇਰਡ ਨੇ ਜਿਹ 'ਚ ਤੁਸੀਂ ਰਿਫੰਡ ਲੈਣਾ। ਤੇ ਆਧਾਰ ਕਾਰਡ, ਪੈਨ ਕਾਰਡ ਉੱਦਾਂ ਰਿਟਰਨ ਫਾਈਲਿੰਗ ਲਈ ਰਿਕੁਆਇਰਡ ਨੇ। ਉਹ ਤੋਂ ਇਲਾਵਾ ਹੁਣ ਜਿਵੇਂ ਆਪਾਂ ਦੇਖਦੇ ਹਾਂ, ਹਨਾ, ਤੁਸੀਂ ਜਿਹੜੀ ਮੈਨੂੰ ਹੁਣ ਇਹ ਤੋਂ ਇਲਾਵਾ ਇੱਕ ਜਦੋਂ ਤੱਕ ਇੱਕ ਤਾਂ ਤੁਹਾਡੇ ਫਾਰਮ 16 ਆਉਣਗੇ, ਉਹ ਹਲੇ ਆਉਣ 'ਚ ਤੁਹਾਡੇ ਲਗਭਗ 2 ਮਹੀਨੇ ਵਾਂਗ ਲੱਗ ਜਾਣੇ, ਹੋ ਸਕਦਾ ਕਈਆਂ ਦੇ ਜਲਦੀ ਆ ਜਾਣ।
ਕਈਆਂ ਦੇ ਹੋ ਸਕਦਾ ਮਈ ਤੋਂ ਬਾਅਦ ਆਉਣ, ਤਾਂ ਕਿਉਂਕਿ ਉਹਦੀ ਲਾਸਟ ਡੇਟ ਆ ਜਿਹੜੀ ਮਈ ਤੱਕ ਹੁੰਦੀ ਆ ਸਬਮਿਟ ਕਰਨ ਦੀ ਫਾਰਮ, ਤਾਂ ਉਹ ਮਈ 'ਚ ਤੁਹਾਨੂੰ ਜਿਹੜੀ ਰਿਟਰਨ ਮਈ ਡਿਪਾਰਟਮੈਂਟ ਸਬਮਿਟ ਕਰੂਗਾ, ਫਿਰ ਤੁਹਾਨੂੰ ਫਾਰਮ 16 ਆਉਣਗੇ ਤੇ ਆਪਣੀ ਰਿਟਰਨ ਜਿਹੜੀ 31 ਜੁਲਾਈ ਤੱਕ ਸਬਮਿਟ ਹੋ ਸਕਦੀ ਆ। ਤਾਂ ਜਦੋਂ ਤੱਕ ਫਾਰਮ 16 ਨਹੀਂ ਆਉਂਦੇ, ਤਾਂ ਆਪਾਂ ਜਿਹੜਾ 10E file ਕਰਨਾ, ਉਹਦੇ ਲਈ ਮੈਨੂੰ ਜਿਹੜੀ ਤੁਹਾਡੀ ਹੈ ਨਾ ਮਤਲਬ ਉਹ ਡਿਟੇਲ ਚਾਹੀਦੀ ਆ। ਹੁਣ ਆਪਾਂ ਜਦ ਲੌਗਇਨ ਕਰ ਲਾਂਗੇ HR ਤੇ ਜਾ ਕੇ, ਇਹਦਾ ਮੈਂ ਤੁਹਾਨੂੰ ਸੈਲਰੀ ਆ ਗਈ, ਸੈਲਰੀ ਤੇ ਜਾਣਾ। ਸੈਲਰੀ ਤੇ ਜਾਓਗੇ ਤਾਂ ਇੱਥੇ ਨਾ 24-25 ਸਿਲੈਕਟ ਕਰਨਾ, ਕੰਸੋਲੀਡੇਟਡ ਪੇ ਇਨ ਐਕਸਲ 24-25। 24-25 ਓਕੇ ਕਰੋਗੇ ਤਾਂ ਇਹ ਡਾਊਨਲੋਡ ਹੋ ਜਾਊਗੀ ਐਕਸਲ ਫਾਈਲ ਤੁਹਾਡੀ। ਇਹ ਐਕਸਲ ਫਾਈਲ ਤੁਸੀਂ ਮੈਨੂੰ ਸੈਂਡ ਕਰਨੀ ਆ। ਮੰਨ ਲਓ ਅਗਰ ਤੁਹਾਡੇ ਤੋਂ ਨਹੀਂ ਹੁੰਦੀ ਤਾਂ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਮੈਨੂੰ ਆਪਣਾ ਆਈਡੀ ਪਾਸਵਰਡ ਭੇਜ ਦਿਓ। ਆਈਡੀ ਪਾਸਵਰਡ ਭੇਜ ਦੋਗੇ ਤਾਂ ਮੈਂ ਆਪਣੇ ਆਪ ਖੁਦ ਡਾਊਨਲੋਡ ਕਰ ਲੂੰਗਾ। ਜਿਹੜਾ ਤੁਹਾਡਾ EMPLOYEE ID password ਆ, ਉੱਥੋਂ ਮੈਂ ਖੁਦ ਡਾਊਨਲੋਡ ਕਰਕੇ ਤੁਹਾਡਾ ਕੰਮ ਜਿਹੜਾ ਆਪਣਾ ਅੱਗੇ ਚੱਲਦਾ ਕਰ ਦੂੰਗਾ, ਵੀ ਤਾਂ ਜੋ ਜਦੋਂ ਆਪਾਂ ਵੀ ਆਹ 10E ਵਾਲਾ ਕੰਮ ਆਪਾਂ ਨਿਬੇੜ ਕੇ ਰੱਖੀਏ, ਵੀ ਤਾਂ ਜੋ ਜਦੋਂ ਆਪਾਂ ਅੱਗੋਂ ਰਿਟਰਨ ਭਰਨੀ ਆ, ਜਦੋਂ ਵੀ ਆਪਾਂ ਰਿਟਰਨ ਭਰਦੇ ਆ ਤਾਂ ਉਦੋਂ ਆਪਾਂ ਨੂੰ ਪ੍ਰੋਬਲਮ ਨਾ ਆਵੇ, ਵੀ ਆਪਣਾ ਕੰਮ ਨਾਲ ਦੀ ਨਾਲ ਚੱਲਦਾ ਹੋ ਜਾਵੇ। ਤੇ ਵੀਰੇ, ਜੇ ਵੀ ਕੋਈ ਵੀ ਦਿੱਕਤ ਹੋਈ ਹਨਾ, ਮੈਂ ਇਹ ਤੋਂ ਇਲਾਵਾ ਜਿਹੜੀ ਤੁਹਾਨੂੰ ਆਪਣੇ ਗਰੁੱਪ ਆ ਉਹਦਾ ਮੈਂ ਲਿੰਕ ਉਹਦਾ ਸ਼ੇਅਰ ਕਰਦਾ ਤੁਹਾਨੂੰ। ਮੈਂ ਇਹਦੇ YouTube ਜਿਹੜੀ ਵੀਡੀਓ ਆ, ਇਹਦੇ ਤੁਹਾਨੂੰ ਕਮੈਂਟ ਸੈਕਸ਼ਨ 'ਚ ਮਿਲ ਜੂਗਾ, ਤੁਸੀਂ ਉੱਥੋਂ ਪਹਿਲਾ ਕਮੈਂਟ ਹੋਊਗਾ ਉਹਦਾ, ਤੇ ਉਹ ਤੋਂ ਇਲਾਵਾ ਮੈਂ ਗਰੁੱਪ ਦਾ ਲਿੰਕ ਤੇ ਆਪਣਾ ਕੰਟੈਕਟ WhatsApp ਮੈਂ ਆਪਣਾ ਸ਼ੇਅਰ ਕਰ ਦਿੰਦਾ। ਵੈਸੇ ਤੁਸੀਂ ਨੋਟ ਕਰ ਸਕਦੇ ਹੋ, 99883 44156, ਇਹ ਮੇਰਾ ਕੰਟੈਕਟ ਆ ਤੇ ਇੱਥੇ ਮੇਰੇ ਨਾਲ ਕਿਸੇ ਵੀ ਟਾਈਮ ਗੱਲ ਕਰ ਸਕਦੇ ਹੋ। ਤੇ ਇੱਥੇ ਇਹੀ ਨੰਬਰ ਤੇ ਤੁਸੀਂ ਮੈਨੂੰ ਆਪਣੇ ਡਾਕੂਮੈਂਟਸ, ਜਿਹੜੀ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ, ਉਹ ਤੁਸੀਂ ਮੈਨੂੰ ਸ਼ੇਅਰ ਕਰਨੀਆਂ ਨੇ। ਤੇ ਬਾਕੀ ਮੈਂ ਕਮੈਂਟ ਸੈਕਸ਼ਨ 'ਚ ਪਿੰਨ ਵੀ ਕਰ ਦੂੰਗਾ, ਤੁਸੀਂ ਉੱਥੋਂ ਜਿਹੜਾ ਇਹ ਆਪਣਾ ਚੈੱਕ ਕਰ ਸਕਦੇ ਹੋ ਨਾ। ਜੇ ਕੋਈ ਹੋਰ ਵੀ ਲੋੜ ਹੋਈ ਤਾਂ ਚਾਹੇ ਤੁਸੀਂ ਗਰੁੱਪ 'ਚ ਮੈਸੇਜ ਕਰ ਸਕਦੇ ਹੋ ਜਾਂ ਮੈਨੂੰ ਪਰਸਨਲੀ ਮੈਸੇਜ ਕਰ ਸਕਦੇ ਹੋ। ਠੀਕ ਹੈ, thank you.